ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੀ ਆਪਣੀ ਜੋੜੀ ਵੱਲੋਂ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਵੱਲੋਂ। ਮੈਂ ਜ਼ਿਆਦਾ ਸਮਾਂ ਨਹੀਂ ਲਾਉਂਦੀ, ਅਹ ਮੈਨੂੰ ਬਹੁਤ ਜਲਦੀ ਹੈ ਕਿ ਮੈਂ ਜਲਦੀ ਜਲਦੀ ਤੁਹਾਨੂੰ ਸਰਪ੍ਰਾਈਜ਼ ਦੇਵਾਂ। ਸੋ ਤੁਸੀਂ ਆਪਣੀ ਕੋਠੀ ਦੇ ਬਾਹਰ ਜਦੋਂ ਇੱਕ ਫੋਟੋ ਦਿਖਾਈ ਸੀ ਬਾਈ ਦੀ, ਆਪਾਂ ਪੇਂਟਿੰਗ ਵਾਲੀ ਫੋਟੋ ਬਣਾਈ ਹੈ ਜਿਹਦੇ ਥੱਲੇ ਲਿਖਿਆ ਵੀ ਹਜੇ ਮੁੱਕਿਆ ਨਹੀਂ। ਸੋ ਤੁਸੀਂ ਬਹੁਤ ਪਸੰਦ ਕੀਤੀ, thank you so much. ਉਸ ਦਿਨ ਅਸੀਂ ਇਹ ਵੀ ਬੋਲਿਆ ਸੀ ਕਿ ਇੱਕ ਹੋਰ ਸਰਪ੍ਰਾਈਜ਼ ਹੈ। ਉਹ ਸਰਪ੍ਰਾਈਜ਼ ਕੀ ਹੈ, ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ। ਆ ਜਾਓ ਫਿਰ।
ਆਓ।
Welcome ਬਾਈ ਜੀ, ਤੁਹਾਡਾ ਸਾਰੇ ਘਰੇ ਆਉਣ ਤੇ ਵੀ welcome ਔਰ ਇਸ ਦੁਨੀਆ 'ਚ ਆਉਣ ਤੇ ਵੀ ਤੁਹਾਡਾ welcome
Welcome ਹੈ ਜੀ, welcome. ਹਾਂ, ਛੋਟਾ ਸ਼ੁਭਦੀਪ ਛੋਟਾ ਬਣ ਕੇ ਬੇਬੇ ਬਾਪੂ ਦੀ ਗੋਦ ਦੇ ਵਿੱਚ ਆਇਆ ਹੈ ਸਾਡਾ ਵੀਰ। ਰੱਬ ਲੰਮੀਆਂ ਉਮਰਾਂ ਕਰੇ ਛੋਟੇ ਸ਼ੁਭਦੀਪ ਦੀਆਂ ਤੇ ਬੇਬੇ ਬਾਪੂ ਨੂੰ ਤੰਦਰੁਸਤੀ ਬਖਸ਼ੇ।
ਜੀ। ਸੋ ਮੈਨੂੰ ਤਾਂ ਬਹੁਤ ਪਿਆਰੀ ਲੱਗੀ ਹੈ ਜੀ ਫੋਟੋ ਸਾਡੇ ਬਾਈ ਦੀ।
ਬਹੁਤ।
ਸੋ ਤੁਹਾਨੂੰ ਕਿਵੇਂ ਲੱਗੀ ਜੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਬਾਈ ਸਾਡੇ ਘਰੇ ਆਇਆ ਔਰ ਇਸ ਦੁਨੀਆ ਤੇ ਆਇਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਿੱਧੂ ਮੂਸੇ ਵਾਲੇ ਨੂੰ, ਛੋਟੇ ਸਿੱਧੂ ਮੂਸੇ ਵਾਲੇ ਨੂੰ ਬਹੁਤ ਪਿਆਰ ਦਿਓ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਹੋਏ ਹੋਏ ਹੋਏ, ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ। ਡਾਲਰਾਂ ਵਾਂਗੂ ਨੀ, ਓ ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਓ ਕਦ ਫਰਸ਼ੇ ਵੱਡੇ ਨੇ ਲੱਟਾਂ ਦੇ ਕਾਬੂਆਂ ਨੇ, ਮੰਗਦੇ ਨੀ ਖੋਨਿਆਂ ਉਹਦੀ ਮੁੱਤ ਡਾਕੂਆਂ ਨੇ। ਆ ਬੰਕ ਕਤੀੜਾਂ ਦਾ ਤੇਰਾ ਨਹੀਂ ਰਲਦਾ। ਡਾਲਰਾਂ ਵਾਂਗੂ ਨੀ, ਓ ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸਾਡੇ ਖੱਟਿਓ ਹੁੰਦੇ ਜੋ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਦਾ ਛੋਟਿਆ ਪਰ ਮਹਿੰਗੀਆਂ ਕੰਨਾਂ ਨੇ। ਨਹੀਂ ਤਾਂ ਮਹਿਲਾ ਤਾਈ ਖੋਫ ਸਾਡਾ ਮਲਦਾ। ਡਾਲਰਾਂ ਵਾਂਗੂ ਨੀ, ਓ ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਜਿੰਨੇ ਵੀ ਯਾਰ ਮੇਰੇ ਸਾਰੇ ਲਗਲਾਊ ਨੇ, ਮੁੰਡਾ ਤੇ ਸਾਊਆ ਉਹਦੀ ਗੀਤ ਭੜਕਾਊ ਨੇ। ਸਿੱਧੂ ਮੂਸੇ ਵਾਲਾ ਜੋ ਲਿਖਦਾ ਸ਼ਰੇਆਮ ਸਾਡਾ ਚੱਲਦਾ। ਡਾਲਰਾਂ ਵਾਂਗੂ ਨੀ, ਓ ਡਾਲਰਾਂ ਵਾਂਗੂ ਨੀ, ਡਾਲਰਾਂ ਵਾਂਗੂ ਨੀ।